ਗੱਡੀ ਜਿੱਧਰ ਨੂੰ ਜੀ ਕਰਦਾ ਉਹਨੂੰ ਹੀ ਪਾ ਦਿੰਦਾ ਹੈ, ਤੂੰ ਹੀ ਤਕੜਾ ਵਾਲਾ ਹੈ, ਬਾਬਾ ਮਿਹਰਾਂ ਕਰੇ। ਲਓ ਸਾਹਮਣੇ ਉਧਰ ਕੁਲਜੀਤ ਬੱਲ ਵੱਡੇ ਭਰਾ ਵੱਲੋਂ ਮਹਾਂਵੀਰ ਭਰਾ ਮਹਾਂਵੀਰ ਸਾਡਾ ਭਤੀਜਾ ਦਾ ਵੱਡਾ ਸਨਮਾਨ ਕੀਤਾ ਗਿਆ। ਬਹੁਤ ਬਹੁਤ ਧੰਨਵਾਦ ਸਤਿਕਾਰ। ਆ ਮਹਾਂਵੀਰ ਹੈ, ਆ ਢਡਿਆਲੇ ਵਾਲਾ ਹੈ, ਆ ਝਾਂਦਾ ਝਾਂਦਾ ਮੇਲਦਾ, ਹਟ ਜੋ ਪਾਸੇ, ਆ ਬੱਲੇ ਬੱਲੇ ਕਰਾਉਣੀ ਹੈ। ਆ ਵੇਖੋ ਲਖਣ ਦਾ ਪੁੱਤ ਆ ਪਾਉਂਦਾ ਇੱਕ ਖੁੱਤ, ਨੰਬਰ ਜੋੜਦਾ ਹੋਇਆ।
ਲਓ
ਬਾਦਸ਼ਾਹ ਹਰਸਰਨ ਸਿੰਘ ਬਟਾਲਾ ਤੇ ਕੈਪਟਨ ਬਾਠ, ਇਹ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਕੀਤਾ ਜਾ ਰਿਹਾ ਹੈ। ਅੱਜ ਦੇ ਖੇਡ ਮੇਲੇ ਦੀਆਂ ਵੱਡੀਆਂ ਮੁਬਾਰਕਾਂ ਭੇਜ ਰਿਹਾ ਸਾਡਾ ਵੀਰ ਲਾਡੀਓਲ ਡੇਰੀ ਵਾਲ, ਨਾਲ ਸਾਡਾ ਵੀਰ ਆ ਬਿੱਲਾ ਗਿੱਲ ਦੀਨੇਵਾਲ ਚੇਅਰਮੈਨ ਸਾਊਥ ਵਾਲ ਇੰਗਲੈਂਡ, ਜਿਨ੍ਹਾਂ।
ਲਵੀ
ਚੰਡੀਗੜ੍ਹੀਆ ਯਾਰਾਂ ਦਾ ਯਾਰ ਆਪਣੀ ਯਾਰ ਮੰਡਲੀ ਦੇ ਨਾਲ ਪਹੁੰਚਿਆ ਹੈ। ਦੀਪ ਚੰਡੀਗੜ੍ਹੀ ਹੈ, ਮੈਂ ਵਿਸ਼ੇਸ਼ ਤੌਰ ਤੇ ਧੰਨਵਾਦ ਕਰਾਂਗਾ, ਬਹੁਤ ਵੱਡਾ ਪਿਆਰ ਆ ਦੀਪ।
ਪਈ ਹੋਈ ਹੈ। ਇਹ ਸਾਰੀ ਟੀਮ ਢੰਡਿਆਲ ਪਿੰਡ ਦੀ, ਇੱਕੋ ਪਿੰਡ ਦੀ ਖੇਡਦੀ ਹੈ। ਐਨ ਗੱਲਾਂ ਵੱਡੀਆਂ ਨੇ। ਕੋਚ ਸਾਹਿਬ ਕਹਿੰਦੇ ਖੁਸ਼ ਨੇ ਵੀ ਸਾਡੀ ਟੀਮ ਬੜਾ ਚੰਗਾ ਪ੍ਰਦਰਸ਼ਨ ਕਰਦੀ ਹੈ। ਆਹ ਮੁੰਡੇ ਆਉਣ ਵਾਲੇ ਸਮੇਂ ਦਾ ਬੇਰਕਲਾ ਸਾਹਿਬ ਭਵਿੱਖ ਹੈ।
ਸੰਗਰੂਰ ਵੀ ਇੱਕ ਵਾਰੀ ਚੈਂਪੀਅਨ ਆ ਚੁੱਕਾ ਹੈ ਇਸੇ ਹੋਲਾ ਮਹੱਲਾ ਟੂਰਨਾਮੈਂਟ ਦੇ ਵਿੱਚੋਂ। ਸੋ ਇਸ ਕਰਕੇ ਬਹੁਤ ਫਸਵਾਂ ਮੈਚ ਹੈ। ਦਰਸ਼ਕ ਵੀਰਾਂ ਨੂੰ ਬੇਨਤੀ ਕਰਦਾ ਕਿ ਇਸ ਫਾਈਨਲ ਮੈਚ ਦਾ ਆਨੰਦ।
ਨਾਰਵੇ ਦੇ ਖਾਤੇ ਦੇ ਵਿੱਚ ਜੋੜ ਗਿਆ। ਬਿਹਤਰੀਨ ਅੰਕ ਜੋੜਨ ਦੇ ਲਈ ਮਹਾਵੀਰ ਨਾਮ ਹੈ।
ਆਓ ਚਰਨ ਸਿੰਘ ਦਾ ਪੋਤਰਾ ਸਾਹਮਣੇ ਕਬੱਡੀ ਪਾ ਰਿਹਾ ਹੈ, ਲਖਣ ਭਲਵਾਨ ਦਾ ਪੁੱਤ ਕਬੱਡੀ ਪਾ ਰਿਹਾ ਹੈ। ਸਾਰੇ ਪੰਜਾਬ ਦੇ ਵਿੱਚ ਮੇਜਰ ਲੀਗ ਕਬੱਡੀ ਫੈਡਰੇਸ਼ਨ, ਵੱਡੀ ਫੈਡਰੇਸ਼ਨ ਦਾ ਕਹਿੰਦੇ ਬੈਸਟ ਰੇਡਰ ਬਣ ਕੇ ਮਾਣ ਹਾਸਲ ਕੀਤਾ ਹੈ। ਚਰਨ ਸਿੰਘ ਦੇ ਪੋਤੇ ਨੇ ਆਪਣੇ ਪਰਿਵਾਰ ਦਾ ਨਾਂ ਰੋਸ਼ਨ ਕੀਤਾ ਹੈ। ਲਓ ਸਾਹਮਣੇ ਕਬੱਡੀ, ਇਧਰਲੇ ਪਾਸੇ ਗੁਰਪ੍ਰੀਤ ਗਿੱਲ ਸਰਪੰਚ ਦਾ ਭਤੀਜਾ ਕਬੱਡੀ ਪਾ ਰਿਹਾ ਹੈ। ਬਲਪੁਰ ਪਿੰਡ ਵਾਲਿਆ ਆ ਕਰਦੇ ਗੱਲ।
ਲਓ ਮਹਾਵੀਰ ਦੀ ਕਬੱਡੀ ਪੈਂਦੀ ਹੋਈ ਹੈ ਕਿ ਮਾਂ ਪਰ ਬੇਟੀ, ਪਿਤਾ ਪਰ ਪੂਤ ਔਰ ਨਸਲ।
ਬਹੁਤ ਬਹੁਤ ਧੰਨਵਾਦ।
ਉਧਰ ਰੇਂਜਰ ਸਾਈਕਲ ਦਿੱਤੇ ਜਾ ਰਹੇ ਆ, ਢੋਲ ਵੱਜ ਰਹੇ ਆ।
ਉਧਰ ਗੁਰਪ੍ਰੀਤ ਸਿੰਘ ਜੀ ਗਿੱਲ ਸਰਪੰਚ ਸਾਹਿਬ ਦਾ ਭਤੀਜਾ ਜਿਹੜਾ ਬੈਸਟ ਬਣਿਆ ਹੈ। ਗਿੱਲ ਸਾਹਿਬ ਕਿੱਥੇ ਹੋ? ਗੁਰਪ੍ਰੀਤ ਸਿੰਘ ਜੀ ਗਿੱਲ ਜਾਂਗਲਾ, ਇਹ ਤੁਹਾਡਾ ਭਤੀਜਾ ਬੈਸਟ ਬਣ ਗਿਆ ਜੀ, ਵੱਡਾ ਧੰਨਵਾਦ ਕਰਨੇ। ਮਨਦੀਪ ਕਾਲੀਏ ਬੜਾ ਕੈਨੇਡਾ ਬੋਲ ਬੋਲ ਕੇ ਆਇਆ, ਅੰਤਰਰਾਸ਼ਟਰੀ ਬੁਲਾਰਾ, ਵੱਡਾ ਵੀਰ ਹੈ ਸਾਡਾ, ਪ੍ਰਸਿੱਧ ਬੁਲਾਰਾ ਹੈ, ਵੱਡੇ ਸਤਿਕਾਰ ਨੇ। ਉਧਰ ਬੈਸਟ ਬਣੇ ਭਰਾਵਾਂ ਦਾ ਮੈਂ ਸਤਿਕਾਰ ਕਰਦਾ, ਬਾਪੂ ਚਰਨ ਸਿੰਘ ਦਾ ਪੋਤਾ ਹੈ, ਮਹਾਂਵੀਰ ਤੇ ਨਾਲ ਸੇਵਕ ਢਡਿਆਲੇ ਨੱਤ ਵਾਲਾ ਹੈ। ਆ ਮੇਲਾ ਬਣ ਗਿਆ। ਉਧਰ ਸੋਹੀ ਸਾਹਿਬ, ਉਧਰ ਸਾਡੇ ਲਖਣ ਗੇੜੀ ਲਾ ਦਿਓ ਬਈ, ਮੇਰੀ ਸੁਣਿਓ ਗੱਲ ਸਾਰੇ ਜਣੇ। ਆ ਉਹ ਜਿੱਥੋਂ ਲੰਘਦਾ ਜ਼ੋਰਦਾਰ ਤਾੜੀਆਂ ਮਾਰ ਦਿਓ ਕਰੀ। ਆ ਮੁੰਡੇ ਪਹਿਲਾ ਬੈਸਟ ਬਣਿਆ ਤੇ ਆਉਂਦੇ ਸਮੇਂ 'ਚ ਐਦਾਂ ਹੀ ਟਰੈਕਟਰ ਘੁਮਾਉਣੇ ਇਹਨਾਂ ਨੇ।
ਕਿ
ਸਾਡੇ ਸੋਹੀ ਸਾਹਿਬ ਹੁਣ ਮਾਈਕ ਦੇ ਉੱਤੇ।
ਇਧਰ ਇਧਰ।
ਕਿ ਬਹਿ।